ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਤੁਹਾਡੇ ਵਾਸਤੇ ਗੱਡੀ ਲੈ ਕੇ ਆਇਆ ਸਵਿਫਟ V D I the. Rate ਬਹੁਤ ਜੈਨੂਇਨ ਜਿਹਾ ਰੇਟ ਹੈ ਤੇ ਜਿਹਦਾ ਜਿਹੜਾ ਰੇਟ ਹੈ ਨਾ, ਆਲਟੋ ਗੱਡੀ ਦੇ ਰੇਟ ਦੇ ਵਿੱਚ ਤੁਹਾਨੂੰ ਇਹ ਗੱਡੀ ਹੈ ਜਿਹੜੀ ਇਹ ਮਿਲ ਜਾਊਗੀ। ਪਹਿਲਾਂ ਤੁਸੀਂ ਗੱਡੀ ਦੇ ਆਲੇ ਦੁਆਲੇ, ਮੈਂ ਬਾਈ ਨੂੰ ਕਹਿੰਦਾ ਵੀ ਕੈਮਰਾ ਮਾਰ ਦੇ, ਸਾਰੀ ਗੱਡੀ ਦੇਖ ਲਓ ਤੁਸੀਂ। ਕਿਤੇ ਵੀ ਗੱਡੀ ਨੂੰ ਜਰ ਨਹੀਂ ਲੱਗੀ ਹੋਈ, ਟਾਕੀਆਂ ਤੋਂ ਲੈ ਕੇ ਥੱਲੇ ਤੱਕ ਗੱਡੀ ਦੀ ਤੁਸੀਂ ਆਪ ਚੈੱਕ ਕਰਕੇ ਫਿਰ ਗੱਡੀ ਲਿਜਾ ਸਕਦੇ ਹੋ। ਇੰਜਣ ਗੇਅਰ ਦੀ, ਕਾਪੀ ਕਾਗਜ਼ਾਂ ਦੀ, ਜਰ ਦੀ ਫੁੱਲ ਗਾਰੰਟੀ ਹੈ। ਘਰੇ ਖੜੀ ਗੱਡੀ ਹੈ, ਜੇ ਕਿਸੇ ਵੀਰ ਨੇ ਲੈਣੀ ਹੈ ਤੇ ਆਹ ਦੇਖੋ ਤੁਸੀਂ ਰੰਗ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੇ ਟਾਇਰ ਨੇ ਜਿਹੜੇ ਤੁਹਾਨੂੰ ਵਧੀਆ ਕੰਡੀਸ਼ਨ ਦੇ ਵਿੱਚ ਮਿਲ ਜਾਣਗੇ, ਕਿਉਂਕਿ ਨਵੀਂ ਨਵੇਂ ਵਰਗੇ ਟਾਇਰ ਪਏ ਨੇ ਅਜੇ। ਇੱਕ ਰੁਪਿਆ ਲਾਉਣ ਦੀ ਲੋੜ ਨਹੀਂ, ਤੇਲ ਪਾਉਣਾ ਤੇ ਚਲਾਉਣਾ। ਸਰਵਿਸ ਹੁਣ ਕਰਾਈ ਹੈ ਗੱਡੀ ਦੀ, ਕਿਉਂਕਿ ਬਾਈ ਨੇ ਇੱਕੋ ਦਮ ਹੀ ਮਨ ਜਾ ਬਣ ਗਿਆ ਵੇਚਣ ਦਾ, ਤੇ ਹੁੰਦਾ ਹੀ ਹੈ ਚਲੋ। ਤੇ ਅੰਦਰੋਂ ਦੇਖੋ ਗੱਡੀ, ਇੱਕ ਇੱਕ ਚੀਜ਼ ਹੈ ਜਿਹੜੀ ਸਾਰੀ ਉਸੇ ਤਰ੍ਹਾਂ ਜਿਵੇਂ ਹੁੰਦੀ ਹੈ ਉਵੇਂ ਹੀ ਆ ਸਾਰੀ ਚੀਜ਼ਾਂ। ਸੀਟ ਕਵਰ ਦੇਖ ਲਓ, ਉਸੇ ਤਰ੍ਹਾਂ ਪਏ ਨੇ, ਕਿਤੋਂ ਵੀ ਪਾਟੇ ਨਹੀਂ ਹੈਗੇ ਸੀਟ ਕਵਰ। ਆ ਦਿਖਾ ਦਿਓ ਸੀਟ ਕਵਰ, ਤੇ ਆ ਮਗਰਲੇ ਦਿਖਾ ਦਿਓ ਤੁਸੀਂ। ਤੇਲ ਪਾਉਣਾ ਤੇ ਚਲਾਉਣਾ ਦੇਖ ਲਓ, ਉਸੇ ਤਰ੍ਹਾਂ ਪਈ ਆ ਗੱਡੀ ਸਾਰੀ। ਤੇ ਨਾਲ ਜ਼ਿਆਦਾਤਰ ਆ ਗੱਡੀ ਦੇ ਨਾ ਜਰ ਹੁੰਦੀ ਆ। ਉਰੇ ਮਾਰੇ, ਉਰੇ ਕੈਮਰਾ ਮਾਰੇ ਬਾਈ। ਆ ਚੀਜ਼ਾਂ 'ਚ ਨਾ ਪਾਣੀ ਕਰਕੇ ਜਰ ਲੱਗ ਜਾਂਦੀ ਆ। ਦੇਖੋ ਗੱਡੀ, ਕਿਤੇ ਵੀ ਜਰ ਨਹੀਂ ਲੱਗੀ ਹੋਈ ਗੱਡੀ ਦੇ, ਸਾਰੀ ਉਵੇਂ ਹੀ ਪਈ ਹੈ। ਟਾਕੀਆਂ ਦੇਖੋ। ਮੈਂ ਬੋਨਟ ਖੋਲ ਕੇ ਤੁਹਾਨੂੰ ਇੰਜਣ ਬਾਰੇ ਥੋੜਾ ਜਿਹਾ ਕੈਮਰਾ ਮਾਰ ਦੇਣਾ, ਬਾਈ ਨੂੰ ਕਹਿਣਾ। ਜਿਹੜੇ ਵੀਰ ਨੇ ਗੱਡੀ ਲੈਣੀ ਆ, ਮੈਸੇਜ WhatsApp ਤੇ ਉਸੇ ਉਹੀ ਵੀਰ ਕਰਿਓ ਤੁਸੀਂ, ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ। ਆ ਦੇਖੋ, ਲੈ ਵੀ ਆ ਜਾਣਾ ਜੀ। ਸਰਵਿਸ ਹੈ ਜਿਹੜੀ ਹੁਣੇ ਕਰਾਈ ਆ, ਇੰਜੀਅਰ ਵਾਲ ਹੈ ਜਿਹੜਾ ਉਹ ਵੀ ਹੁਣੇ ਸਾਫ਼ ਕਰਾਇਆ। ਲੱਖ ਤੋਂ ਉੱਤੋਂ ਜਦੋਂ ਗੱਡੀ ਚੱਲ ਜਾਂਦੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ, ਜਿਹੜੇ ਵੀ ਮਿਸਤਰੀ ਨੇ ਜੇ ਜਿਹੜੇ ਪੁਰਾਣੀਆਂ ਗੱਡੀਆਂ ਰੱਖਦੇ ਨੇ, ਗੱਡੀ ਦਾ ਇੰਜੀਅਰ ਵਾਲ ਹੈ ਜਿਹੜਾ ਮੇਨ ਹੁੰਦਾ ਉਹ, ਜਦੋਂ ਆਪਾਂ ਉਹ ਸਾਫ਼ ਕਰਾ ਦਿੰਦੇ ਆ ਨਾ ਗੱਡੀ, ਐਂ ਲੱਗਦਾ ਜਿਵੇਂ ਏਜੰਸੀ ਚੋਂ ਕਢਾਈ ਹੈ ਗੱਡੀ। ਇਹ ਹੁਣੇ ਕਰਾਇਆ ਹੈਗਾ ਇੰਜੀਅਰ ਵਾਲ, ਤੇ ਆਪਣਾ ਸਰਵਿਸ ਫੁੱਲ ਸਰਵਿਸ ਕਰਾ ਰੱਖੀ ਆ। ਬਾਈ ਕੰਮ ਕਰਾਉਂਦਾ ਰਹਿੰਦਾ ਸੀ, ਮਾੜਾ ਮੋਟਾ ਹੱਥ ਫਰਾਉਂਦਾ ਰਹਿੰਦਾ ਸੀ। ਤੇ ਆ ਬੈਟਰੀ ਦੇਖ ਲਓ, ਨਵੀਂ ਬੈਟਰੀ ਆ। ਬੈਟਰੀ ਵੀ ਨਹੀਂ ਤੁਹਾਨੂੰ ਵੀ ਹੁਣ ਐਵੇਂ ਠੰਡਾਂ ਦੇ ਕਰਕੇ ਵੀ ਗੱਡੀ ਨੂੰ ਸਟਾਰਟਿੰਗ 'ਚ ਕੋਈ ਪ੍ਰੋਬਲਮ ਆਊਗੀ। ਤੇ ਸਾਰਾ ਇੱਕ ਰੁਪਈਆ ਤੁਹਾਨੂੰ ਲਾਉਣ ਦੀ ਲੋੜ ਨਹੀਂ ਗੱਡੀ ਤੇ। ਤੇ ਰੇਟ ਹੈ ਬਾਈ ਜੀ ਇਹਦਾ ਗੱਡੀ ਦਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਗਿਆਰਾਂ ਮਾਡਲ ਹੈ ਤੇ ਕਾਪੀ ਕਾਗਜ਼ਾਂ ਦੀ, ਇੰਜਣ ਗੇਅਰ ਦੀ, ਚਾਸੀ ਦੀ ਸਾਰੀ ਫੁੱਲ ਗਾਰੰਟੀ ਹੈ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਹੋ ਤੇ ਗੱਡੀ ਲਿਜਾ ਸਕਦੇ ਹੋ ਜਿਹੜੇ ਨੇ ਲੈਣੀ ਆ। ਤੇ ਓਨਰ ਦੂਜੇ ਆ, ਇਹ ਦੂਜੇ ਨਾਮ ਹੈ, ਜਿਆਦੇ ਉਹ ਨਹੀਂ ਹੈਗਾ ਲੰਬਾ ਕੰਮ, ਤੇ ਤੁਸੀਂ ਮੈਸੇਜ ਕਰੋ ਜੀ। ਧੰਨਵਾਦ ਸਾਰਿਆਂ ਦਾ, ਵੀਡੀਓ ਸ਼ੇਅਰ ਕਰ ਦਿਓ।